ਹਾਂਜੀ, ਜਿਹੜਾ ਅੱਜ ਆਪਾਂ ਵੀਡੀਓ ਲੈ ਕੇ ਆਏ ਆਂਗੇ, ਇਹ ਲੈ ਕੇ ਆਏ ਆਂ ਵੀ ਜਿਹੜਾ ਕੋਈ ਅਮਰੂਦ ਦਾ ਜਿਵੇਂ ਮੰਨ ਲਓ ਛੋਟਾ ਬੂਟਾ ਗਾ ਤੇ ਉਹਨੂੰ ਤੁਸੀਂ ਸ਼ੁਰੂ ਦੇ ਵਿੱਚ ਹੀ ਜਿਹੜਾ ਟ੍ਰੇਨ ਕਿਵੇਂ ਕਰਨਾ ਗਾ, ਉਹਦੀ ਸ਼ੇਪ ਕਿਵੇਂ ਬਣਾ ਕੇ ਲੈ ਕੇ ਜਾਣੀ ਹੈਗੀ। ਵੀਡੀਓ ਜਿਹੜੀ ਵੱਖਰੇ ਤਰੀਕੇ ਨਾਲ ਬਣਾਉਣ ਦੀ ਕੋਸ਼ਿਸ਼ ਕਰਾਂਗੇ ਕਿ ਨਾਲ ਨਾਲ ਜਿਹੜਾ ਤੁਹਾਨੂੰ ਦਿਖਾ ਸਕੀਏ। ਮੰਨ ਲਓ ਇਹ ਬੂਟਾ ਜੀ ਆਪਣਾ ਪਿਛਲੇ ਸਾਲ ਦਾ ਲੱਗਿਆ ਹੋਇਆ ਅਮਰੂਦ ਦਾ, ਜਿਵੇਂ ਦੇਖ ਸਕਦੇ ਹੋ ਤੁਸੀਂ ਇੰਨਾ ਤਣਾ ਇਹਦਾ ਹੋ ਗਿਆ। ਨੀਚੇ ਤੋਂ ਆਪਾਂ ਜਿਹੜਾ ਕੱਟਣਾ ਸ਼ੁਰੂ ਕਰ ਲੈਣਾ। ਆਪਾਂ ਦੇਖਣਾ ਵੀ ਇੰਨੀ ਕੁ ਜਿਹੜੀ ਹਾਈਟ ਦੇ ਉੱਪਰੋਂ ਆਪਾਂ ਦੋ ਟਾਹਣੀਆਂ ਮੇਨ ਲੈ ਕੇ ਜਾਣੀਆਂ ਹੈਗੀਆਂ, ਬਾਕੀ ਟਾਹਣੀਆਂ ਜਿਹੜੀਆਂ ਕੱਟ ਦੇਣੀਆਂ ਜੀ। ਮੇਨ ਟਾਹਣੀਆਂ ਅੱਗੇ ਸਾਈਡ ਤੱਕ ਲੈ ਕੇ ਜਾਣੀਆਂ ਹੈਗੀਆਂ। ਇਸ ਚੀਜ਼ ਨੂੰ ਜਿਹੜਾ ਆਪਾਂ ਧਿਆਨ ਦੇ ਵਿੱਚ ਰੱਖਦੇ ਹੋਏ ਇੱਥੋਂ ਜਿਹੜੀਆਂ ਥੱਲੇ ਵਾਲੀਆਂ ਟਾਹਣੀਆਂ ਸਾਰੀਆਂ ਕੱਟ ਦੇਣੀਆਂ ਹੈਗੀਆਂ। ਇਹਦਾ ਕੱਟਣ ਦਾ ਕਾਰਨ ਕੀ ਹੈ, ਇਹਦੇ ਪਿੱਛੇ ਕੀ ਰੀਜ਼ਨ ਰਹਿੰਦਾ ਹੈਗਾ? ਕਿਉਂਕਿ ਆਪਾਂ ਨੂੰ ਜਿਹੜਾ ਪਹਿਲਾਂ ਤੋਂ ਹੀ ਜਿਹੜਾ ਦਿਮਾਗ ਦੇ ਵਿੱਚ ਇਹ ਹੋਣਾ ਚਾਹੀਦਾ ਆਪਾਂ ਫਰੂਟ ਆ ਜਿਹੜਾ ਉਹ ਬੂਟੇ ਤੋਂ ਕਿਸ ਹਾਈਟ ਦੇ ਉੱਪਰ ਜਾ ਕੇ ਲੈਣਾ ਗਾ ਤੇ ਕਿਸ ਹਾਈਟ ਦੇ ਉੱਪਰ ਲੈਣਾ ਗਾ। ਹੁਣ ਇਹ ਆਪਾਂ ਜਿਵੇਂ ਪੱਤੇ ਵੀ ਲਾਹ ਰਹੇ ਹਾਂ, ਇਹਦਾ ਕਾਰਨ ਵੀ ਇਹੀ ਆ ਵੀ ਇਹ ਪੱਤਿਆਂ ਦੀ ਐਨਰਜੀ ਆ ਜਿਹੜੀ ਉੱਪਰ ਵੱਲ ਜਾਊਗੀ ਤਾਂ ਇਹ ਬੂਟਾ ਛੇਤੀ ਵਧਣਾ ਸ਼ੁਰੂ ਹੋ ਜਾਊਗਾ ਤੇ ਵਧੀਆ ਤਰੀਕੇ ਦੀ ਸ਼ੇਪ ਵੀ ਜਿਵੇਂ ਤੁਸੀਂ ਚਾਹੋਗੇ ਉਵੇਂ ਬਣਾ ਸਕੋਗੇ। ਮੰਨ ਲਓ ਇਸ ਹਾਈਟ ਦੇ ਉੱਪਰ ਹੁਣ ਆਪਾਂ ਜਾ ਕੇ ਅੱਗੇ ਸੋਚਣਾ ਗਾ ਵੀ ਬੂਟੇ ਨੂੰ ਪਾਸਿਆਂ ਨੂੰ ਫੈਲਾਵ ਕਿੰਨਾ ਕਰਾਉਣਾ ਗਾ। ਮੰਨ ਲਓ ਆਪਾਂ 4 ਫੁੱਟ ਦਾ ਘੇਰਾ ਰੱਖਣਾ, 5 ਫੁੱਟ ਦਾ ਘੇਰਾ ਰੱਖਣਾ, ਉਸ ਹਿਸਾਬ ਦੀਆਂ ਜਿਹੜੀਆਂ ਤੁਸੀਂ ਟਾਹਣੀਆਂ ਬਾਹਰ ਨੂੰ ਕੱਢਣੀਆਂ ਸ਼ੁਰੂ ਕਰ ਦੇਣੀਆਂ ਹੈਗੀਆਂ। ਇਹਦੇ 'ਚ ਜਿਵੇਂ ਮੰਨ ਲਓ ਹੁਣ ਇੱਥੋਂ ਇਹ ਬੂਟਾ ਨੀਚੋਂ ਆਪਾਂ ਸਾਰਾ ਹੁਣ ਕਲੀਅਰ ਕਰ ਲਿਆ ਤੇ ਹੁਣ ਆਪਾਂ ਕਰਨੀ ਅੱਗੇ ਟਾਹਣੀਆਂ ਦੀ ਸਿਲੈਕਸ਼ਨ। ਟਾਹਣੀਆਂ ਦੀ ਸਿਲੈਕਸ਼ਨ ਕਿਵੇਂ ਕਰੀਏ ਵੀ ਟਾਹਣੀਆਂ ਇਸ ਤਰ੍ਹਾਂ ਹੋਣ ਕਿ ਸਾਰੀਆਂ ਨੂੰ ਜਿਹੜੀ ਬਰਾਬਰ ਦੀ ਧੁੱਪ ਲੱਗ ਸਕੇ, ਇੱਕ ਦੂਜੇ ਦੇ ਵਿੱਚ ਟਾਹਣੀਆਂ ਫਸਦੀਆਂ ਨਾ ਹੋਣ, ਜਿਹੜੀ ਟਾਹਣੀ ਉੱਪਰ ਫਰੂਟ ਲੈ ਰਹੇ ਆ ਉਹਦੇ ਥੱਲੜੇ ਪਾਸੇ ਟਾਹਣੀਆਂ ਨਾ ਹੋਣ, ਕਿਉਂਕਿ ਜਿੱਥੇ ਧੁੱਪ ਨਹੀਂ ਜਾਂਦੀ ਉੱਥੇ ਫਰੂਟ ਵਧੀਆ ਕੁਆਲਿਟੀ ਦਾ ਮਿਲਣਾ ਜਿਹੜਾ ਆਪਾਂ ਨੂੰ ਸੰਭਵ ਨਹੀਂ ਹੈਗਾ ਗਾ। ਤੇ ਉਹ ਵਧੀਆ ਕੁਆਲਿਟੀ ਦਾ ਫੇਰ ਹੀ ਮਿਲੂਗਾ ਜੇ ਧੁੱਪ ਸਹੀ ਜਾਊਗੀ। ਮੰਨ ਲਓ ਇੱਧਰਲੇ ਪਾਸਿਓਂ ਆਪਾਂ ਗਰੋਥ ਨਹੀਂ ਲੈ ਕੇ ਜਾਣੀ ਬੂਟੇ ਦੀ ਹੁਣ, ਤਾਂ ਇਹ ਟਾਹਣੀ ਨੂੰ ਵੀ ਆਪਾਂ ਜਿਹੜਾ ਲਾਹ ਦਿਆਂਗੇ। ਇੱਥੋਂ ਤੱਕ ਆਪਾਂ ਇਹਨੂੰ ਕਲੀਅਰ ਕਰ ਲਿਆ ਜੀ। ਹੁਣ ਆਪਾਂ ਚਾਹੁੰਦੇ ਆ ਵੀ ਇੱਥੋਂ ਆਪਣਾ ਜਿਹੜਾ ਅੱਗੇ ਬੂਟਾ ਫੈਲਾਵ ਕਰਨਾ ਸ਼ੁਰੂ ਕਰ ਦੇ। ਉਹਦੇ 'ਚ ਆਹ ਚੀਜ਼ ਨਵੀਂ ਗਰੋਥ ਜਿਵੇਂ ਮੰਨ ਲਓ ਇੰਨੀ ਹੈ, ਇਹ ਆਪਾਂ ਲਾਤੀ ਜੀ। ਫਿਰ ਇੱਧਰੋਂ ਨਵੀਂ ਗਰੋਥ ਉਨੀ ਇੱਧਰੋਂ ਲਾਤੀ। ਉੱਪਰੋਂ ਵੀ ਜਿਹੜੀ ਹਾਈਟ ਆਪਾਂ ਇੱਕ ਵਾਰੀ ਲਈ ਟਾਹਣੀਆਂ ਵੱਧ ਲੈ ਕੇ ਜਾਣ ਖਾਤਰ ਕੰਟਰੋਲ ਦੇ ਵਿੱਚ ਕਰ ਲਈ। ਹੁਣ ਤੁਸੀਂ ਦੇਖ ਸਕਦੇ ਹੋ ਵੀ ਬੂਟਾ ਪਹਿਲਾਂ ਕਿਵੇਂ ਸੀਗਾ ਤੇ ਹੁਣ ਜਿਹੜਾ ਕਟਾਈ ਤੋਂ ਬਾਅਦ ਆਪਾਂ ਇਸ ਤਰ੍ਹਾਂ ਇਹਦੀ ਸ਼ੇਪ ਬਣਾ ਲਈ। ਹੁਣ ਆਪਾਂ ਨੂੰ ਚਾਹੀਦਾ ਵੀ ਉਹ ਟਾਹਣੀ ਹੈ ਜਿਹੜੀ ਆਪਣੀ, ਉਹਦੇ 'ਚੋਂ ਵੀ ਆਪਾਂ ਨੂੰ ਇੱਕ ਤੋਂ ਜਿਹੜੀਆਂ ਅੱਗੇ ਦੋ ਟਾਹਣੀਆਂ ਮਿਲਣ। ਤਾਂ ਮੰਨ ਲਓ ਇੱਥੋਂ ਆਪਾਂ ਨੂੰ ਕੱਟਤਾ ਜੀ। ਇੱਥੋਂ ਹੁਣ ਜਿਹੜੀਆਂ ਨਵੀਆਂ ਦੋ ਟਾਹਣੀਆਂ ਨਿਕਲਣਗੀਆਂ, ਉਹ ਇੱਕ ਉਸ ਸਾਈਡ ਨੂੰ, ਇੱਕ ਇਸ ਸਾਈਡ ਨੂੰ, ਜਿਹੜੀ ਬੂਟੇ ਨੂੰ ਇੱਧਰਲਾ ਪਾਸੇ ਵਾਲੀ ਆਪਾਂ ਛਤਰੀ ਬਣਾਉਣੀ ਹੈਗੀ ਉਹਦੇ 'ਚ ਆਪਣੀ ਮਦਦ ਕਰਨੀ ਆ। ਤੇ ਇੱਥੇ ਜਿਹੜਾ ਆਪਾਂ ਨੂੰ ਥੋੜ੍ਹਾ ਹਜੇ ਵੀ ਜਿਹੜਾ ਐਂ ਲੱਗਦਾ ਵੀ ਮੇਨ ਟਾਹਣੀਆਂ ਦੇ ਵਿੱਚ ਜ਼ਿਆਦੇ ਆ, ਤਾਂ ਜਿਹੜਾ ਹੁਣ ਆਹ ਟਾਹਣੀ ਵੀ ਆਪਾਂ ਇਹਦੀ ਲਾਹ ਦਿਆਂਗੇ।
ਹੁਣ ਦੇਖੋ ਵੀ ਆਹ ਟਾਹਣੀ ਦੀ ਜਿਹੜੀ ਗਰੋਥ ਇਸ ਸਾਈਡ ਨੂੰ ਆ ਜੀ, ਇਹਦੀ ਇਸ ਸਾਈਡ ਨੂੰ ਆ। ਇਹਦੇ ਥੱਲੇ ਸੀਗੀ ਉਹ ਟਾਹਣੀ, ਥੱਲੇ ਹੋਣ ਦੇ ਨਾਤੇ ਇਸ ਸਾਈਡ ਨੂੰ ਗਰੋਥ ਹਜੇ ਆਪਾਂ ਜਿਹੜੀ ਨਹੀਂ ਲੈ ਕੇ ਜਾਣੀ ਬੂਟੇ ਦੀ। ਇੱਕ ਵਾਰ ਉੱਪਰ ਨੂੰ ਲਿਜਾਵਾਂਗੇ ਸਾਰੀਆਂ ਟਾਹਣੀਆਂ ਨੂੰ ਤੇ ਉੱਪਰੋਂ ਫਿਰ ਉਹਨਾਂ ਦੀ ਗਰੋਥ ਸਾਈਡ ਨੂੰ ਕਰਾਉਣੀ ਹੈ ਜੀ, ਜਿੱਥੋਂ ਤੁਸੀਂ ਆਸਾਨੀ ਨਾਲ ਕਟਾਈ ਵੀ ਕਰ ਸਕੋ ਤੇ ਜਿਹੜੀ ਆਸਾਨੀ ਨਾਲ ਜਿਹੜੀ ਫਲ ਵਗੈਰਾ ਦੀ ਜਿਹੜੀ ਤੁੜਾਈ ਹੈਗੀ ਉਹ ਵੀ ਆਸਾਨੀ ਨਾਲ ਹੋ ਸਕੇ ਤੇ ਜਿਹੜੀ ਕੁਆਲਿਟੀ ਵੀ ਵਧੀਆ ਬਣ ਸਕੇ। ਇਸ ਤਰ੍ਹਾਂ ਦੇ ਤਰੀਕਿਆਂ ਨਾਲ ਜਿਹੜਾ ਤੁਸੀਂ ਫਲਾਂ ਵਾਲੇ ਬੂਟਿਆਂ ਦੇ ਵਿੱਚ ਜ਼ਿਆਦਾ ਫਲ ਲੈ ਸਕਦੇ ਹੋਗੇ, ਵਧੀਆ ਸ਼ੇਪ ਬਣਾ ਸਕਦੇ ਹੋ, ਥਾਂ ਨੂੰ ਵਧੀਆ ਮੈਨੇਜ ਕਰ ਸਕਦੇ ਹੋ। ਅਮਰੂਦ ਦੇ ਬੂਟੇ ਨੂੰ ਛੋਟੇ ਤੋਂ ਛੋਟਾ ਵੀ ਰੱਖਿਆ ਜਾ ਸਕਦਾ। ਜੇਕਰ ਤੁਹਾਡੇ ਕੋਲ ਥਾਂ ਦੀ ਕਮੀ ਆ ਤਾਂ ਤੁਸੀਂ ਕਟਿੰਗ ਉਸ ਹਿਸਾਬ ਨਾਲ ਇਹਦੀ ਕਰ ਲੈਣੀ ਆ ਵੀ ਤੁਸੀਂ ਇਹਨੂੰ ਥੋੜ੍ਹੀ ਜਗ੍ਹਾ ਦੇ ਵਿੱਚ ਆਪਣਾ ਮੈਨੇਜ ਕਰ ਸਕੋ, ਫਲ ਵੀ ਲੈ ਸਕੋ ਤੇ ਜਿਹੜੀ ਆਪਦੀ ਜਗ੍ਹਾ ਵੀ ਯੂਟੀਲਾਈਜ਼ ਕਰ ਸਕੋ। ਧੰਨਵਾਦ ਵੀਡੀਓ ਨੂੰ ਆਖਰ ਤੱਕ ਦੇਖਣ ਲਈ। ਜੇਕਰ ਕੋਈ ਸਵਾਲ ਹੋਇਆ ਤਾਂ ਤੁਸੀਂ ਜਿਹੜਾ ਪੁੱਛ ਸਕਦੇ ਹੋਗੇ। ਕਟਿੰਗ ਦੇ ਵਿੱਚ ਜਿਹੜਾ ਤਰੀਕਾ ਤੁਸੀਂ ਆਪਦੇ ਮਾਈਂਡ ਦੇ ਹਿਸਾਬ ਨਾਲ ਥੋੜ੍ਹਾ ਬਹੁਤਾ ਬਦਲ ਵੀ ਸਕਦੇ ਹੋਗੇ। ਕਈ ਵਾਰ ਹਾਰਡ ਕਟਿੰਗ ਕਰਨੀ ਪੈਂਦੀ ਆ, ਉਦੋਂ ਜਿਹੜਾ ਫੈਸਲੇ ਲੈਣੇ ਪੈਂਦੇ ਆ ਬੂਟਿਆਂ ਦੇ ਵਿੱਚ ਵੀ ਕੋਈ ਮੋਟੀ ਟਾਹਣੀ ਲਾਉਣੀ ਪੈਂਦੀ ਆ। ਇਸ ਲਈ ਉਹ ਕੋਸ਼ਿਸ਼ ਕਰੀਏ ਵੀ ਛੋਟੇ ਬੂਟੇ ਦੇ ਵਿੱਚ ਵੀ ਉਸ ਤਰ੍ਹਾਂ ਦੀਆਂ ਟਾਹਣੀਆਂ ਲੈ ਕੇ ਜਾਈਏ ਤਾਂ ਜੋ ਜਿਹੜੀ ਆਪਣੀ ਐਨਰਜੀ ਹੈਗੀ ਉਹ ਵੇਸਟ ਨਾ ਹੋਵੇ। ਠੀਕ ਹੈ ਜੀ, ਧੰਨਵਾਦ।